ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅੱਜ IPL 2025 ਦਾ 69ਵਾਂ ਮੈਚ MI ਤੇ ਪੰਜਾਬ ਕਿੰਗਸ ਦੀਆਂ ਟੀਮਾਂ ਵਿਚਕਾਰ ਜੈਪੁਰ ਵਿੱਚ ਖੇਡਿਆ ਗਿਆ। ਜੈਪੁਰ ਵਿੱਚ ਖੇਡੇ ਗਏ ਇਸ ਮੁਕਾਬਲੇ ਦੌਰਾਨ ਪੰਜਾਬ ਕਿੰਗਸ ਨੇ MI ਨੂੰ 7 ਵਿਕਟਾਂ ਨਾਲ ਹਰਾ ਕੇ ਸਿਖਰ ਤੇ ਪਹੁੰਚ ਕੇ ਆਪਣੇ ਆਪ ਨੂੰ ਪਹਿਲੇ ਨੰਬਰ ਤੇ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਅੱਜ 69ਵੇਂ ਮੈਚ ਦੌਰਾਨ MI ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ 184 ਦੌੜਾਂ ਬਣਾਈਆਂ 7 ਵਿਕਟਾਂ ਗਵਾ ਕੇ, ਜਦੋਂ ਕਿ ਜਵਾਬ ਵਿੱਚ ਪੰਜਾਬ ਕਿੰਗਸ ਨੇ 187 ਦੌੜਾਂ ਬਣਾ ਕੇ ਇਹ ਮੈਚ 7 ਵਿਕਟਾਂ ਨਾਲ ਜਿੱਤ ਲਿਆ। ਸਭ ਤੋਂ ਵਧੀਆ ਸ਼ਾਨਦਾਰ ਬੱਲੇਬਾਜ਼ੀ ਇੰਗਲਿਸ ਤੇ ਪ੍ਰਿਆਂਸ਼ ਆਰੀਆ ਨੇ ਕੀਤੀ, ਜਿਨ੍ਹਾਂ ਨੇ ਵਧੀਆ ਪਾਰਟਨਰਸ਼ਿਪ ਦਿੰਦਿਆਂ ਹੋਇਆਂ ਇਹ ਮੈਚ ਆਪਣੀ ਟੀਮ ਨੂੰ ਜਿਤਾਇਆ ਤੇ ਹੁਣ 19 ਪੁਆਇੰਟਾਂ ਦੇ ਨਾਲ ਸਭ ਤੋਂ ਉੱਪਰ ਪਹੁੰਚ ਚੁੱਕੀ ਹੈ ਪੰਜਾਬ ਕਿੰਗਸ ਦੀ ਟੀਮ। ਭਲਕੇ RCB ਤੇ LSG ਦਾ ਮੈਚ ਹੋਵੇਗਾ, ਜਿਸ ਵਿੱਚ ਜੇਕਰ RCB ਜਿੱਤਦੀ ਹੈ ਤਾਂ ਉਹਨਾਂ ਦੇ ਵੀ 19 ਪੁਆਇੰਟ ਹੋਣਗੇ ਤੇ ਰਨ ਰੇਟ ਦੇ ਹਿਸਾਬ ਨਾਲ ਪਹਿਲੀ ਜਾਂ ਦੂਜੀ ਪੋਜੀਸ਼ਨ ਦਾ ਫੈਸਲਾ ਹੋਵੇਗਾ। ਪਰ ਜੇਕਰ RCB ਕੱਲ੍ਹ ਹਾਰਦੀ ਹੈ ਤਾਂ ਪੰਜਾਬ ਪਹਿਲੇ ਨੰਬਰ ਤੇ ਪਹੁੰਚ ਚੁੱਕੀ ਹੈ। ਬੇਸ਼ੱਕ ਪਹਿਲੇ ਚਾਰ ਟੀਮਾਂ ਦੇ ਵਿੱਚ ਪੰਜਾਬ ਕਿੰਗਸ ਤੋਂ ਇਲਾਵਾ RCB, GT ਤੇ MI ਪਹੁੰਚ ਚੁੱਕੀਆਂ ਨੇ, ਪਰ ਅੱਜ ਦੇ ਮੁਕਾਬਲੇ ਵਿੱਚ ਪੰਜਾਬ ਕਿੰਗਸ ਨੇ MI ਨੂੰ ਹਰਾ ਕੇ ਆਪਣੇ ਆਪ ਨੂੰ ਪਹਿਲੇ ਸਥਾਨ ਤੇ ਲੈ ਆਂਦਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੁਆਲੀਫਾਇਰ ਮੈਚ ਹੋਣਗੇ, ਵੇਖਣਾ ਹੋਵੇਗਾ ਕਿ ਪੰਜਾਬ ਕਿੰਗਸ ਐਤਕੀ ਟਰੋਫੀ ਲੈ ਕੇ ਜਾਂਦੀ ਹੈ ਜਾਂ ਨਹੀਂ। ਦੱਸ ਦਈਏ ਕਿ ਅੱਜ ਤੱਕ ਪੰਜਾਬ ਕਿੰਗਸ ਦੇ ਹੱਥ ਜਿੱਤ ਨਹੀਂ ਲੱਗੀ। ਬੇਸ਼ੱਕ MI ਪੰਜ ਵਾਰੀ ਜਿੱਤ ਚੁੱਕੀ ਹੈ, ਪਰ ਪੰਜਾਬ ਕਿੰਗਸ ਕੋਲੇ ਪਹਿਲੀ ਵਾਰ ਅਜਿਹਾ ਮੌਕਾ ਹੈ, ਕਿਉਂਕਿ ਟੀਮ ਵੀ ਐਤਕੀ ਤਕੜੀ ਹੈ ਤੇ ਚੰਗੇ ਭਾਗ ਕਪਤਾਨ ਸ਼੍ਰੇਯਸ ਅਈਅਰ ਦੇ ਨੇ, ਜਿਨ੍ਹਾਂ ਨੇ ਪਿਛਲੀ ਵਾਰ KKR ਨੂੰ ਟਰੋਫੀ ਜਿਤਾਈ ਸੀ ਤੇ ਐਤਕੀ ਪੂਰੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਹਨ। ਜਿਸ ਤਰ੍ਹਾਂ ਦੀ ਪਰਫਾਰਮੈਂਸ ਵੱਖ-ਵੱਖ ਹੁਣ ਤੱਕ ਦੇ 14 ਮੈਚਾਂ ਦੌਰਾਨ ਪੰਜਾਬ ਕਿੰਗਸ ਦੇ ਖਿਡਾਰੀਆਂ ਵੱਲੋਂ ਦਿੱਤੀ ਗਈ ਹੈ, ਉਸ ਤੋਂ ਸਾਫ਼ ਲੱਗ ਰਿਹਾ ਹੈ ਕਿ ਐਤਕੀ ਟਰੋਫੀ ਪੰਜਾਬ ਕਿੰਗਸ ਜਿੱਤ ਕੇ ਮੁੜੇਗੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ MI ਨੂੰ ਪੰਜਾਬ ਕਿੰਗਸ ਨੇ 7 ਵਿਕਟਾਂ ਨਾਲ ਹਰਾ ਦਿੱਤਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜਾਣਕਾਰੀ ਸਾਂਝੀ ਕਰੋ ਕਿ ਕੀ ਪੰਜਾਬ ਕਿੰਗਸ ਐਤਕੀ IPL 2025 ਦੀ ਟਰੋਫੀ ਜਿੱਤਦੀ ਹੈ ਜਾਂ ਨਹੀਂ। ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। Postmail ਨਾਲ ਜੁੜੇ ਰਹੋ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।